ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਝੇ ਦੀ ਧਰਤੀ ਤੇ ਬੈਠੇ ਆ, ਇਤਿਹਾਸ ਬਣਾਉਣ ਵਾਸਤੇ ਬੈਠੇ ਆ। ਪਿਛਲੇ ਦਸ ਸਾਲਾਂ 'ਚ ਜੋ ਪੰਜਾਬ 'ਚ ਹੋਇਆ, ਤੁਹਾਡੀ ਨਿਗਾਹ ਸਾਹਮਣੇ ਹੋਇਆ। ਜਿਹੜਾ ਪੰਜਾਬ ਤਰੱਕੀ ਦੇ ਰਾਹ ਤੇ ਚੱਲ ਰਿਹਾ ਸੀ, ਕਈ ਲੋਕ, ਕਈ ਏਜੰਸੀਆਂ ਨੂੰ ਬਰਦਾਸ਼ਤ ਨਹੀਂ ਸੀ, ਨੈਸ਼ਨਲ ਪਾਰਟੀਆਂ ਨੂੰ ਬਰਦਾਸ਼ਤ ਨਹੀਂ ਸੀ। ਉਹਨਾਂ ਨੇ ਇੱਕ ਨਿਸ਼ਾਨਾ ਬਣਾ ਲਿਆ ਕਿ ਜਿਹੜੀ ਤੁਹਾਡੀ ਜਥੇਬੰਦੀ ਹੈ, ਇੱਕ ਸੌ ਪੰਜ ਸਾਲ ਪੁਰਾਣੀ ਜਥੇਬੰਦੀ, ਤੁਹਾਡੇ ਬਜ਼ੁਰਗਾਂ ਨੇ ਬਣਾਈ ਜਥੇਬੰਦੀ, ਜਿਸ ਜਥੇਬੰਦੀ ਦੇ ਮੈਂਬਰ ਬਣ ਕੇ ਤੁਹਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦਿੱਤੀਆਂ, ਜ਼ੁਲਮ ਦੇ ਖਿਲਾਫ ਲੜੇ, ਉਸੇ ਜਥੇਬੰਦੀ ਨੂੰ ਖਤਮ ਕਰਨ ਦਾ ਪਲਾਨ ਬਣਿਆ ਤੇ ਉਹ ਕਾਮਯਾਬ ਹੋ ਗਏ। ਮੈਂ ਪੁੱਛਣਾ ਚਾਹਣਾ, ਅਕਾਲੀ ਦਲ ਤੇ ਦੋਸ਼ ਲਾਏ ਗਏ, ਤੁਹਾਡੀ ਮਾਂ ਪਾਰਟੀ ਤੇ ਦੋਸ਼ ਲਾਏ ਗਏ, ਜਿਹੜੀ ਪਾਰਟੀ ਬਣੀ ਗੁਰੂ ਘਰ ਦੀ ਸੇਵਾ ਵਾਸਤੇ ਸੀ, ਸ਼ੁਰੂ ਕਰਦੇ ਗੁਰੂ ਘਰ ਦੇ ਰੱਖਿਆ ਕਰਨ ਵਾਸਤੇ ਸੀ, ਉਸੇ ਪਾਰਟੀ ਨੂੰ ਦੋਸ਼ੀ ਬਣਾਉਣ ਦਾ ਕੋਸ਼ਿਸ਼ ਕੀਤੀ ਗਈ। ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋ ਗਿਆ ਖਾਲਸਾ ਜੀ, ਬਹੁਤ ਤੁਹਾਡਾ ਆਪਣੀ ਕੌਮ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਗੁਰੂ ਸਾਹਿਬ ਨੇ ਆਪਾਂ ਨੂੰ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਹੈ। ਮੀਰੀ ਪੀਰੀ ਦਾ ਸਿਧਾਂਤ ਕਿਉਂ ਦਿੱਤਾ ਹੈ? ਕਿਉਂਕਿ ਉਹਨਾਂ ਨੂੰ ਪਤਾ ਹੈ, ਉਹਨਾਂ ਨੇ ਕਿਹਾ ਕਿ ਧਰਮ ਤਾਂ ਵੱਧ ਸਕਦਾ ਹੈ ਜੇ ਉਹਦੇ ਕੋਲੇ ਸਿਆਸੀ ਤਾਕਤ ਵੀ ਹੋਏ। ਜਿਹੜੇ ਧਰਮ ਕੋਲੇ ਸਿਆਸੀ ਤਾਕਤ ਨਹੀਂ ਹੈ, ਉਹਦੇ ਤੇ ਹਮਲੇ ਹੁੰਦੇ ਰਹਿਣਗੇ। ਆ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ, ਉਹਦੇ ਬਾਅਦ ਸ਼੍ਰੋਮਣੀ ਅਕਾਲੀ ਦਲ ਬਣਾਇਆ ਗਿਆ। ਇਸ ਦੇ ਇਤਿਹਾਸ ਬਾਰੇ ਤੁਸੀਂ ਜਾਣਦੇ ਹੋ, ਪਰ ਕਈ ਨੌਜਵਾਨ ਹੈ ਉਹ ਜਾਣਦੇ ਨਹੀਂ ਕਿ ਅਕਾਲੀ ਦਲ ਨੂੰ ਕਿਉਂ ਬਣਾਇਆ ਗਿਆ, ਐਸਜੀਪੀਸੀ ਨੂੰ ਕਿਉਂ ਬਣਾਇਆ ਗਿਆ।
ਇੱਕ ਸੌ ਪੰਜ ਸਾਲ ਪਹਿਲੇ ਜਦੋਂ ਆਪਣੇ ਗੁਰੂ ਘਰਾਂ ਉੱਤੇ ਮਹੰਤ ਕਬਜ਼ਾ ਕਰ ਗਏ ਸੀ, ਆਪਣੇ ਗੁਰੂ ਘਰਾਂ ਦੇ ਉੱਤੇ ਬੇਅਦਬੀਆਂ ਕਰਦੇ ਸੀ, ਐ ਜੇ ਕੰਮ ਕਰਦੇ ਸੀ ਜਿਹੜਾ ਮੈਂ ਇੱਥੇ ਬਹਿ ਕੇ ਦੱਸ ਨਹੀਂ ਸਕਦਾ, ਉਦੋਂ ਆਪਣੇ ਕੌਮ ਨੇ ਇਕੱਠੇ ਹੋ ਕੇ ਉਹਨਾਂ ਨੂੰ ਭਜਾਇਆ, ਗੁਰੂ ਘਰਾਂ ਨੂੰ ਆਜ਼ਾਦ ਕਰਾਇਆ, ਬਹਿ ਕੇ ਇੱਕ ਕਮੇਟੀ ਬਣਾਈ ਜਿਹਦਾ ਨਾਂ ਰੱਖਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਸ ਦੇ ਅੱਜ ਦੇ ਪ੍ਰਧਾਨ ਧਾਮੀ ਸਾਹਿਬ ਤੁਹਾਨੂੰ ਹੁਣੀ ਸੰਬੋਧਨ ਕਰਕੇ ਗਏ ਆ। ਜਦੋਂ ਬੈਠੀ ਆਪਣੀ ਲੀਡਰਸ਼ਿਪ ਉਸ ਟਾਈਮ ਦੀ, ਉਹਨਾਂ ਨੇ ਸੋਚਿਆ ਕਿ ਆਪਾਂ ਆਜ਼ਾਦ ਤਾਂ ਕਰਾ ਲਏ ਗੁਰੂ ਘਰ, ਜੇ ਅੱਗੇ ਤੋਂ ਕੋਈ ਹਮਲੇ ਹੋਏ ਆਪਾਂ ਨੂੰ ਇੱਕ ਫੌਜ ਚਾਹੀਦੀ ਹੈ, ਇੱਕ ਜਥੇਬੰਦੀ ਚਾਹੀਦੀ ਹੈ ਜਿਹੜੀ ਲੜਾਈ ਲੜੂਗੀ ਅੱਗੇ ਹੋ ਕੇ। ਤੇ ਉਹਨਾਂ ਆਪਣੀ ਲੀਡਰਸ਼ਿਪ ਨੇ ਇੱਕ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਬਣਾਇਆ। ਤੇ ਤੁਸੀਂ ਦੇਖ ਲਓ, ਉਸ ਕੌਮ ਦੀ ਜਥੇਬੰਦੀ ਨੇ ਲਗਾਤਾਰ ਇੱਕ ਸੌ ਪੰਜ ਸਾਲ, ਜੇ ਇਤਿਹਾਸ ਦੇਖੋਗੇ, ਜ਼ੁਲਮ ਦੇ ਖਿਲਾਫ ਲੜਾਈ ਲੜਦੀ ਰਹੀ। ਜੇ ਖਾਲਸਾ ਪੰਥ ਨੂੰ ਕੋਈ ਔਕੜ ਆਉਂਦੀ ਸੀ, ਸਭ ਤੋਂ ਅੱਗੇ ਉਹ ਲੱਗਦੀ ਸੀ। ਪੰਜਾਬ ਵਾਸਤੇ, ਗਰੀਬ ਵਾਸਤੇ, ਕਿਸਾਨ ਵਾਸਤੇ ਤੁਹਾਡੀ ਇਸ ਜਥੇਬੰਦੀ ਨੇ ਹਰ ਕੁਰਬਾਨੀ ਦਿੱਤੀ। ਕੱਲੀ ਸ਼੍ਰੋਮਣੀ ਅਕਾਲੀ ਦਲ ਹੈ ਜਿਹਨੂੰ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ ਹੈ। ਕਾਂਗਰਸ ਨੂੰ, ਆਪ ਨੂੰ, ਬੀਜੇਪੀ ਨੂੰ ਜਾਂ ਜਿੰਨੀਆਂ ਵੀ ਜਥੇਬੰਦੀਆਂ ਦੇਸ਼ 'ਚ ਹੈ, ਦੁਨੀਆ 'ਚ ਹੈ, ਕਿਸੇ ਨੂੰ ਸ਼ਹੀਦਾਂ ਦੀ ਜਥੇਬੰਦੀ ਨਹੀਂ ਕਹੀ ਜਾਂਦਾ, ਕਿਉਂਕਿ ਉਹ ਤਾਂ ਸਿਆਸੀ ਤਾਕਤ ਲੈਣ ਵਾਸਤੇ ਪੈਦਾ ਹੋਏ ਹੈ। ਸ਼੍ਰੋਮਣੀ ਅਕਾਲੀ ਦਲ ਕੋਈ ਸਰਕਾਰ ਬਣਾਉਣ ਵਾਸਤੇ, ਸੀਐਮ ਬਣਨ ਵਾਸਤੇ ਨਹੀਂ ਪੈਦਾ ਹੋਇਆ, ਆ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਹੋਇਆ। ਤਾਈਓ ਤੁਸੀਂ ਦੇਖੋ, ਇੱਕ ਸੌ ਪੰਜ ਸਾਲਾਂ ਵਿੱਚ ਕੱਲੇ ਪੱਚੀ ਸਾਲ ਉਹਨਾਂ ਦੀ ਸਰਕਾਰ ਰਹੀ ਹੈ। ਪਰ ਇੱਕ ਗੱਲ ਦੇਖ ਲਿਓ, ਉਹਨਾਂ ਪੱਚੀ ਸਾਲਾਂ 'ਚ ਹੀ ਜੋ ਕੁਝ ਪੰਜਾਬ 'ਚ ਹੈ, ਉਹਨਾਂ ਪੱਚੀ ਸਾਲਾਂ 'ਚ ਹੀ ਬਣਿਆ, ਹੋਰ ਕਿਤੇ ਨਹੀਂ ਬਣਿਆ। ਜੇ ਆਪਾਂ ਪਿਛਲੇ ਪਚਵੰਜਾ ਸੱਠ ਸਾਲਾਂ ਦਾ ਹਿਸਾਬ ਦੇਖੀਏ, ਜ਼ਿਆਦਾ ਪਿੱਛੇ ਨਾ ਜਾਈਏ, ਉਹ ਤੋਂ ਪਹਿਲੇ ਤਾਂ ਆਪਾਂ ਸੰਘਰਸ਼ ਹੀ ਕਰਦੇ ਰਹੇ ਹਾਂ। ਇਹਨਾਂ ਪੱਚੀ ਪਚਵੰਜਾ ਸੱਠ ਸਾਲਾਂ ਵਿੱਚ ਤਕਰੀਬਨ ਪੱਚੀ ਸਾਲ ਅਕਾਲੀ ਦਲ ਦੇ ਸਰਕਾਰ ਰੱਖੀ ਹੈ ਤੁਸੀਂ, ਤੇ ਪੱਚੀ ਸਾਲ ਕਾਂਗਰਸ ਦੀ ਰੱਖੀ ਹੈ। ਆ ਪੰਜ ਸਾਲ ਵਿੱਚ ਆ ਗਏ ਆ ਝਾੜੂ ਵਾਲੇ। ਮੈਂ ਤੁਹਾਨੂੰ ਪੁੱਛਣਾ ਚਾਹਣਾ, ਪੰਜਾਬ 'ਚ ਰਹਿੰਦੇ ਹੋ, ਪੂਰੀ ਜ਼ਿੰਦਗੀ ਇੱਥੇ ਰਹਿੰਦੇ ਹੋਗੇ, ਮੈਨੂੰ ਦੱਸ ਦਿਓ, ਤੁਹਾਡੇ ਪਿੰਡ ਤੋਂ ਲੈ ਕੇ, ਤੁਹਾਡੇ ਹਲਕੇ ਤੋਂ ਲੈ ਕੇ, ਤੁਹਾਡੇ ਸ਼ਹਿਰ ਤੋਂ ਲੈ ਕੇ ਪੰਜਾਬ ਵਿੱਚ ਇੱਕ ਵੀ ਨਿਸ਼ਾਨੀ ਕਾਂਗਰਸ ਦੀ ਤੁਸੀਂ ਦੇਖੀ? ਯਾਦ ਕਰੋ ਕਿ ਆਹ ਚੀਜ਼ ਕਾਂਗਰਸ ਦੀ ਪੱਚੀ ਸਾਲਾਂ 'ਚ ਇਹਨਾਂ ਨੇ ਬਣਾਈ ਹੈ। ਤੁਸੀਂ ਇੱਕ ਚੀਜ਼ ਨਹੀਂ ਯਾਦ ਕਰ ਸਕਦੇ ਕਿਉਂਕਿ ਕੁਝ ਕੀਤਾ ਹੀ ਨਹੀਂ। ਮੈਂ ਤਾਂ ਆਪ ਇਹਨਾਂ ਨੂੰ ਅਸੈਂਬਲੀ 'ਚ ਵੀ ਮੈਂ ਸਵਾਲ ਪੁੱਛਿਆ ਸੀ, ਆ ਚੰਨੀ ਲੀਡਰ ਸੀ ਉਦੋਂ, ਲਾਲ ਸਿੰਘ ਜੀ ਸਾਰੇ ਬੈਠੇ ਸੀ, ਬੀਬੀ ਭੱਠਲ। ਮੈਂ ਉਹਨਾਂ ਨੂੰ ਸਵਾਲ ਪੁੱਛਿਆ, ਮੈਂ ਕਿਹਾ ਜੀ, ਬਹਿਸ ਚੱਲ ਰਹੀ ਸੀ ਕਿਹੜੀ ਪਾਰਟੀ ਪੰਜਾਬ ਦੀ ਹੈ, ਕਿਹੜੀ ਬਾਹਰ ਦੀ ਹੈ, ਕਿਹਨੇ ਕੀ ਕੀਤਾ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ, ਜ਼ਿਆਦਾ ਬਹਿਸ ਕਰਨ ਦੀ ਲੋੜ ਨਹੀਂ, ਤੁਸੀਂ ਸਾਨੂੰ ਪੰਜ ਚੀਜ਼ਾਂ ਦੱਸ ਦਿਓ। ਇੱਕ ਦੂਜੇ ਨੂੰ ਪੁੱਛਣ ਲੱਗੇ ਕੀ ਬਣਾਇਆ ਆਪਾਂ। ਪੰਜ ਮਿੰਟ ਬਾਅਦ ਕੁਝ ਨਹੀਂ ਦੱਸ ਸਕੇ। ਮੈਂ ਕਿਹਾ ਚਾਰ ਦੱਸ ਦਿਓ। ਨਹੀਂ ਦੱਸ ਸਕਦੇ। ਫਿਰ ਮੈਂ ਅਖੀਰ ਚ ਕਹਿ ਕੇ ਅੱਕ ਕੇ ਕਿ ਮੈਂ ਇੱਕ ਦੱਸ ਦਿਓ। ਤੇ ਚੰਨੀ ਨੇ ਕੀ ਜਵਾਬ ਦਿੱਤਾ, ਤੁਹਾਨੂੰ ਸੁਣਿਆ ਹੋਣਾ। ਉਹ ਸੜਕਾਂ ਤੇ ਪੈਚ ਲਾਏ ਸੀ, ਝਾੜੂ ਵਾਲੇ ਨੇ ਤਾਂ ਪੈਚ ਵੀ ਨਹੀਂ ਲਾਏ। ਸੜਕਾਂ ਦੇਖੋ ਕੀ ਹਾਲ ਹੋਏ ਪਏ। ਦੇਖੋ, ਆਪਾਂ ਸਾਰੇ ਬੈਠੇ ਆਂ, ਦਸ ਸਾਲ ਪਹਿਲੇ ਕੀ ਮੌਜਾਂ ਸੀ ਤੇ ਅੱਜ ਕੀ ਹਾਲਾਤ ਹੈ। ਬੀਬੀਆਂ ਬੈਠੀਆਂ, ਬਾਪੂ ਬਾਦਲ ਮੁੱਖ ਮੰਤਰੀ ਸੀ ਤੇ ਸਾਡੀ ਅਸੂਲ ਹੈ ਅਕਾਲੀ ਦਲ ਦਾ, ਅਸੀਂ ਜੋ ਕਹਿੰਦੇ ਆ ਓਨਾ ਹੀ ਕਹਿੰਦੇ ਆ ਜਿਹੜਾ ਅਸੀਂ ਕਰ ਸਕਦੇ ਆ। ਕਿਤੇ ਝੂਠੇ ਲਾਰੇ ਨਹੀਂ ਲਾਏ। ਬੀਬੀਆਂ ਬੈਠੀਆਂ, ਬਾਦਲ ਸਾਹਿਬ ਨੇ ਐਲਾਨ ਕੀਤਾ ਇਲੈਕਸ਼ਨ ਤੋਂ ਪਹਿਲੇ ਕਿ ਮੈਂ ਹਰ ਗਰੀਬ ਨੂੰ ਚਾਰ ਰੁਪਏ ਕਿਲੋ ਆਟਾ ਤੇ ਵੀਹ ਰੁਪਏ ਕਿਲੋ ਦਾਲ ਦਊਂਗਾ। ਪਹਿਲੇ ਹੀ ਕੈ ਹਫਤੇ ਕੈਬਨਿਟ ਫੈਸਲਾ ਕਰਕੇ ਦੇਣਾ ਸ਼ੁਰੂ ਕਰ ਦਿੱਤਾ। ਜੇ ਉਹਨਾਂ ਨੇ ਕਿਹਾ ਪੈਨਸ਼ਨ ਦਊਂਗਾ, ਪਹਿਲੇ ਹੀ ਹਫਤੇ ਦੇਣੀ ਸ਼ੁਰੂ ਕਰ ਦਿੱਤੀ। ਜੇ ਇਹਨਾਂ ਨੇ ਸ਼ਗਨ ਕਿਹਾ ਦਊਂਗਾ, ਪਹਿਲੇ ਹੀ ਹਫਤੇ ਸਰਕਾਰ ਬਣਤੇ ਦੇਣੇ ਸ਼ੁਰੂ ਕਰ ਦਿੱਤੇ। ਅਸੀਂ ਲਾਰੇ ਨਹੀਂ ਲਾਏ, ਅਸੀਂ ਕੋਈ ਝੂਠ ਨਹੀਂ ਬੋਲਿਆ। ਤੁਹਾਡੇ ਰਾਜ ਵਿੱਚ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ, ਤੁਹਾਡਾ ਗਰੀਬ ਦਾ ਰਾਜ ਸੀ, ਕਿਸਾਨ ਦਾ ਰਾਜ ਸੀ, ਖਾਲਸਾ ਪੰਥ ਦਾ ਰਾਜ ਸੀ। ਕੋਈ ਵੀ ਜਥੇਦਾਰ ਕਿਸੇ ਵੀ ਪਿੰਡ ਦੇ ਬੰਦੇ ਨੂੰ ਕੋਈ ਕੰਮ ਹੋਏ, ਜਥੇਦਾਰ ਕੋਲੇ ਇੰਨੀ ਪਾਵਰ ਸੀ ਕਿ ਮੁੱਖ ਮੰਤਰੀ ਦੀ ਜਾ ਕੇ ਬਾਂਹ ਫੜ ਸਕਦਾ ਸੀ। ਇੱਥੇ ਪੁੱਛੋ, ਕੋਈ ਮਿਲ ਸਕਦਾ ਹੈ? ਮੁੱਖ ਮੰਤਰੀ ਬਾਦਲ ਸਾਹਿਬ ਤੁਹਾਡੇ ਸੀ, ਤੁਹਾਡੇ ਦਿਲਾਂ ਤੇ ਰਾਜ ਕਰਦੇ ਸੀ, ਤੁਹਾਡੇ ਵਿੱਚ ਬਹਿੰਦੇ ਸੀ। ਮੈਨੂੰ ਲੱਗਦਾ ਪੰਜਾਬ ਦਾ ਕੋਈ ਪਿੰਡ, ਸ਼ਹਿਰ, ਮੰਡੀ ਨਹੀਂ ਹੋਣੀ ਜਿੱਥੇ ਉਹ ਆਪ ਨਹੀਂ ਗਏ ਹੋਣੇ। ਮੈਂ ਪਿੰਡਾਂ ਜਾਂਦਾ, ਵੱਡੇ ਬਾਦਲ ਸਾਹਿਬ ਦੀ ਫੋਟੋ ਮੈਨੂੰ ਲੱਗਦਾ ਹਰ ਘਰ 'ਚ ਮੈਂ ਦੇਖੀ ਹੈ।
ਉਹ ਲੋਕਾਂ ਦੇ ਮੁੱਖ ਮੰਤਰੀ ਸੀ। ਉਹਨਾਂ ਦਾ ਨਿਸ਼ਾਨਾ ਮੁੱਖ ਮੰਤਰੀ ਬਣਨਾ ਨਹੀਂ ਸੀ, ਉਹਨਾਂ ਦਾ ਨਿਸ਼ਾਨਾ ਸੇਵਾ ਕਰਨਾ ਸੀ। ਤੁਸੀਂ ਐਸਸੀ ਭਾਈਚਾਰਾ ਬੈਠਾ ਹੈ, ਦੇਖੋ ਸਾਰੀਆਂ ਸਹੂਲਤਾਂ, ਤੁਸੀਂ ਹੈਰਾਨ ਰਹਿ ਜਾਓਗੇ। ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਈ ਦੀ ਸਕੀਮ ਬਾਦਲ ਸਾਹਿਬ ਲੈ ਕੇ ਆਏ। ਸਾਡੇ ਰਾਜ ਵਿੱਚ ਸੱਤ ਲੱਖ ਐਸਸੀ ਬੱਚਿਆਂ ਨੂੰ ਕਾਲਜਾਂ ਵਿੱਚ ਮੁਫਤ ਪੜਾਇਆ ਗਿਆ, ਜਿਹੜਾ ਅੱਜ ਬੰਦ ਹੋਇਆ ਪਿਆ ਸਕੀਮ। ਅਸੀਂ ਲੜਕੀਆਂ ਨੂੰ ਪੜਾਉਣ ਵਾਸਤੇ ਸਾਈਕਲ ਸਕੀਮ ਲੈ ਕੇ ਆਏ ਸੀ, ਉਹਨੂੰ ਸਾਈਕਲ ਦਿੰਦੇ ਸੀ। ਕਿਸਾਨ ਬੈਠੇ ਐ, ਨਵੇਂ ਬੱਚਿਆਂ ਨੂੰ ਪਤਾ ਨਹੀਂ, ਬਜ਼ੁਰਗਾਂ ਨੂੰ ਪਤਾ ਹੈ। ਪਹਿਲੇ ਜਦੋਂ ਬਿੱਲ ਭਰਨੇ ਪੈਂਦੇ ਸੀ ਟਿਊਬਵੈੱਲ ਦੇ, ਹਰ ਮਹੀਨੇ ਬਿੱਲ ਆ ਜਾਂਦਾ ਸੀ, ਲਾਈਨਾਂ 'ਚ ਬਿਜਲੀ ਮਹਿਕਮੇ ਦੇ ਜਾਣਾ ਪੈਂਦਾ ਸੀ। ਜੇ ਬਾਪੂ ਬਾਦਲ ਨਾ ਮਾਫ ਕਰਦੇ, ਅੱਜ ਲੱਖ, ਸਵਾ ਲੱਖ, ਡੇਢ ਲੱਖ ਤੁਹਾਨੂੰ ਸਾਲ ਦਾ ਭਰਨਾ ਪੈਣਾ ਸੀ, ਜਿਹੜਾ ਨਹੀਂ ਭਰ ਰਹੇ। ਤੁਹਾਨੂੰ ਆ ਪੈਨਸ਼ਨ ਵਾਂਗੂ ਤੁਹਾਨੂੰ ਚੀਜ਼ ਲਾ ਦਿੱਤੀ ਹੈ।